ਲਓ ਸਾਹਮਣੇ ਉਧਰਲੇ ਪਾਸੇ ਚਰਚੇ ਜਿਹੜੇ ਕਦੇ ਹੋ ਚੁੱਕੇ ਐ। 16 ਬਾਲਾਂ ਦੇ ਵਿੱਚ ਕਦੇ 10 ਛੱਕੇ ਚਾਹੀਦੇ ਐ। 16 ਬਾਲਾਂ ਦੇ ਕਦੇ 62 ਬਾਕੀ ਐ, 18 ਜਿਹੜੇ ਕਦੇ ਬਣ ਗਏ ਐ। 16 ਬਾਲਾਂ ਤੇ 62 ਸਕੋਰ ਉਹ ਜਿਹੜੇ ਕਦੇ ਚਾਹੀਦੇ ਐ। ਅਕਸ਼ੇ, ਬਾਲ ਡਾਟ ਹੋ ਚੁੱਕੀ।
ਮਨਵੀਰ ਕੁੰਡਲਾ ਦਾ ਬਾਲ ਪਾਉਣ ਦੇ ਲਈ ਮੁਕੇਸ਼ ਹੈ। ਇਹਨੇ ਇੱਕ ਓਵਰ ਤੇ 56 ਮਾਰੇ ਆ। ਕੁੰਡਲਾ ਵਾਲਿਆ, ਇਹ ਗੱਲ ਯਾਦ ਰੱਖੀਂ।
36 ਨਹੀਂ ਕਿ 56?
ਲਓ ਸਾਹਮਣੇ ਉਧਰਲੇ ਪਾਸੇ ਲੈ ਵੀ ਮੁਕੇਸ਼, ਇਹ ਤੇਰੇ ਭਾਈ ਨੂੰ ਛੱਕੇ ਮਾਰੇ ਓਏ, ਮਾਰੇ ਵੀ ਪੰਜ ਪੰਜ ਹੀ ਐ।
ਕਹਿੰਦੇ ਨੋ ਬਾਲ ਤੇ
ਤੇ ਤਿਆਰੀ ਕਰ ਲਾ ਹੁਣ ਵੀ ਜੇ ਨਾ ਮਾਰਿਆ, ਬੌੜਾ ਰਹਿਣਾ ਕੱਖ ਨਹੀਂ।
ਹਾਏ ਓਏ। ਓਹੋ, ਡ੍ਰੌਪ ਓਏ।
ਦੁਨੀਆ ਤੇ ਜਿਉਣ ਦਾ ਫਿਰ ਸਾਡਾ ਹੱਕ।
ਆ ਗਿਆ ਗੋਰਾ, ਪਹਿਲੀ ਬਾਲ ਖੇਡਿਆ, ਸ਼ਾਰਟ, ਰਨ 4 ਖੇਡ ਦੇ ਮੈਦਾਨ ਦੇ ਅੰਦਰ।
ਹਾਏ ਓਏ, ਜਾਈ ਜਾਂਦਾ ਮੈਚ ਹੈ ਨਾ। ਆਹੋ, ਪ੍ਰੈਸ਼ਰ। ਉਹਦੇ ਕੁੱਟਿਆ ਜਾਵੇ। ਵੈਰੀ ਗੁੱਡ ਓਏ। ਛੱਕਾ। ਯਾਰ ਮੈਨੂੰ ਉਹ ਸੋਨੀ ਨੂੰ ਲਈ ਖੜੇ।
ਵਾਈਡ, ਵਾਈਡ।
ਆ ਵੈਰੀ ਗੁੱਡ ਓਏ।
ਫਸਟ ਬਾਉਂਸ ਬੜਾ ਕੈਚ। ਹਾਂ, ਸੈਕੰਡ ਬਾਉਂਸ।
ਬੱਟੀ ਮਾਰਦਾ ਪਿਆ ਗਿਆ। ਜਿੱਤੇ ਖੜੇ ਥਾਈਂ ਤੋਂ।
ਇੱਕ ਬਾਲ 12 ਰਹਿ ਗਏ।
ਵੈਰੀ ਗੁੱਡ ਓਏ। ਨੋ ਬਾਲ ਓਏ। ਨੋ।
ਵੀਰ ਬਜੇ ਹੋਏ ਹੈ ਤੇ ਫੁੱਲੂ ਦਾ ਕਾਪਾ ਸਿੱਧੂ ਨੂੰ ਉਸਤਾਦ ਮੰਨਦਾ ਮੇਰੇ ਵੀਰੋ। ਲਓ ਖੇਡ ਦੇ ਮੈਦਾਨ ਦੇ ਅੰਦਰ ਪੈਂਦੀ ਬਾਲ।
ਕਰਨ ਵਾਲੇ ਦੀ ਗੁਰੀ ਜੇ ਕਮਲ ਨੂੰ ਮੋੜੇ ਤੇ ਰੁਪਈਆ 200। ਪਰ ਉਧਰਲੇ ਪਾਸੇ ਕਮਲ ਦੀ ਕਹਿੰਦੇ ਵੱਡੀ ਢਾਈ ਹੈ ਇੱਕ ਤੋਂ ਦਿਲੋਂ ਪਿਆਰ ਹੈ।
ਉੱਥੇ
ਚੱਲ ਗਏ ਇਹਨਾਂ ਦੇ ਘਰੇ ਮਠਿਆਈ ਮਠੂਈ।
ਲਓ ਸਾਹਮਣੇ ਐਚ ਰਨ 4। ਕੁੰਡਲ ਦੀ ਟੀਮ ਜਲਦੀ ਆਪਦਾ
ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ। ਹੋਰ ਵੀ, ਹੋਰ ਬਾਈ ਜੀ, ਸਤਿ ਸ੍ਰੀ ਅਕਾਲ।
ਖੇਡਿਆ ਜਾਣਾ ਹੈ।
ਕੀ ਹਾਲ ਹੈ ਵੀਰੇ?
ਬਾਲ ਕੀ ਹੈ ਜੀ ਆਹ ਹੈਪੀ?
ਠੀਕ ਹੈ ਭਰਾ। ਹੋਰ ਜੀ ਵੱਡੇ ਭਾਈ, ਕੀ ਹਾਲ ਹੈ? ਵਧੀਆ ਵਧੀਆ।
ਬਾਈ ਆਪਾਂ ਕੰਟੀਨਿਊ ਚਲਾਈਏ, ਅੰਪਾਇਰਾਂ ਦਾ ਫੈਸਲਾ ਅੰਤਮ ਮੰਨੀਏ ਯਾਰ ਬਾਈ।
ਟਾਹਲੀਆਂ ਤੋਂ ਟਾਹਲੀਆਂ ਤੋਂ ਪੱਤ ਝਾੜਦਾ।
ਜਾਂਦਾ
ਆ ਪੁਲਸੀਏ ਨੇ ਤਾਂ ਵਾਕਈ ਬੜਾ ਚੜ੍ਹਾਤਾ।
ਸਾਹਮਣੇ ਆ ਕਰਦਾ ਚੌਂਕ ਚ ਟੂਣੇ।
ਕੁਛ ਨਹੀਂ।
ਜਿਹੜੇ ਫੇਰ ਛੇ ਜੋੜ ਤੇ।
ਲੈ ਵੀ 18 ਰਹਿ ਗਏ।
ਵੈਰੀ ਗੁੱਡ ਓਏ।
ਬੱਲੇ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ।
ਬਾਲ ਤੇ ਹੋ ਗਈ ਕਮਾਲ। ਲਓ ਸਕੋਰ ਇੱਕ ਵਾਰੀ ਜ਼ਰੂਰ ਉਹ ਦੱਸ ਦੀ ਆਪਣਾ ਕਿੰਨੇ ਹੈ। ਲਓ ਸਬੜੇ ਕਿਤੇ ਕਰਦਾ ਕਿਤੇ ਟਰਾਈ ਕਿਤੇ ਖੇਡ ਗਰਾਊਂਡ ਦੇ ਅੰਦਰ। ਹਾਲੇ ਕਿਤੇ ਦੋ ਚਾਹੀਦੇ ਆ।
ਇਹ ਤਾਂ ਸਾਲਾ ਲਗਾਤਾਰ ਹੀ ਮਾਰ ਗਿਆ।
ਇੱਕ ਓਵਰ ਪਹਿਲਾਂ ਹੀ ਕੱਢ ਜਾ।
ਹੈਲੋ ਬੇਬੀ ਗਿੱਲ ਸਰਪੰਚ ਸਾਹਿਬ ਸਾਡੇ।
ਬੱਲੇ ਭੰਗੜੇ ਪੈ ਗਏ ਓਏ ਆਓ ਮੇਰੇ ਵੀਰੇ, ਮੇਰੇ ਬੱਲੇ ਬੱਲੇ ਕਰਾ ਗਏ ਆ।
2035।
ਆਏ ਕਹਿੰਦਾ ਬੱਬੂ ਕਹਿੰਦੇ ਪੰਜਾਬੇ ਦੀ ਧਰਤੀ ਦਾ ਆ ਬਾਲ ਤੇ ਛੱਕਾ ਐਨ 1500 ਦਾ, ਉਹ 1500। ਬੱਲੇ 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 ਬੱਲੇ।
ਮੈਚ ਹੀ ਨਹੀਂ ਭੈਣ ਚੰਡ ਦਾ।
ਦਿੱਤਾ ਜਾਣਾ ਹੈ। ਵਾਹ ਜੀ ਵਾਹ, ਕੈਨੇਡਾ ਵਾਲੇ ਭਰਾ ਸਾਡੇ। ਆਓ ਆ ਗਿਆ 500 ਛੱਡਤਾ ਪ੍ਰਵੀਨ ਨੇ। ਲੈ ਵੀ ਜਿੱਧਰ ਤੇਰਾ 500 ਤਰਮਾਲੇ ਵਾਲੇ ਪ੍ਰਵੀਨ ਤੋਂ ਫੜ ਲਈ। ਠੀਕ ਹੈ ਜੀ, ਸਾਡੇ ਬੰਨਿਓ ਆ ਗਿਆ ਸੀ ਪਰ ਉਹਨੇ ਛੱਡਤਾ ਤੇ 500 ਤੋਂ ਫੜ ਲਿਆ। ਉਹਦੀ ਤਰਸੇਮ ਤੇ ਗੋਰਾ ਕਿੰਨੇ ਦਾ ਟਾਰਗੇਟ ਹੈ ਜੀ? ਵਾਲੇ ਦੀ 11 ਬਾਲਾਂ 2 ਰਹਿ ਗਏ। 11 ਬਾਲਾਂ 2,
11 ਬਾਲਾਂ 2। ਲਓ ਹੋ ਗਿਆ ਮੈਚ ਟਾਈ। ਅਵਲ ਖਰਾਣੇ ਨੂੰ ਕਹਿੰਦਾ ਲਾਸਟ ਵਾਲਾ ਇੱਕ ਜਿਹੜਾ ਰਹਿੰਦਾ ਉਹ ਤੂੰ ਬਣਾ ਲਾ ਓਏ, ਉਹ ਤੂੰ ਬਣਾ ਲਾ ਓਏ ਸੱਜਣਾ। ਲਓ ਜੀ, ਚੱਲਦੇ ਮੈਚ ਦੇ ਵਿੱਚ ਜਿੱਤ ਗਈ ਟੀਮ ਤਰਮਾਲੇ ਦੀ।
ਬਹੁਤ ਵੱਡਾ ਧੰਨਵਾਦ ਹੈ ਜੀ ਪੰਜਾਬੇ ਦਾ।
ਆ ਚੱਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਦਾ ਮੇਲਾ।
ਜੇ ਜੱਟ ਵਿਗੜ ਗਿਆ, ਬਿੱਲੀਆਂ ਅੱਖਾਂ ਦੇ ਵਿੱਚ ਰੜਕੂ।
ਇਹਨੂੰ ਕਿਹਾ ਸੀ ਤਿੰਨ ਓਵਰ
ਜੇ ਜੱਟ ਵਿਗੜ ਗਿਆ, ਉਹ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ। ਅੱਜ ਤੇ ਵੇਰਿਆ ਫਿਰਦਾ ਓਏ ਕਬਰ ਵਾਲੀਆ, ਅੱਜ ਤੇ ਵੇਰਿਆ ਫਿਰਦਾ ਓਏ। ਜੇ ਦੋ ਛੱਕੇ ਹੋਰ ਵੱਜਦੇ ਆ, ਲੈ ਵੀ ਰੁਪਈਆ 500 ਜੋਤ ਆਖਦਾ ਵੀ ਮੰਗੂ ਨੂੰ ਪੁੱਛਦਾ ਕਰ ਦਾਂਗੇ। ਕਮਲ ਤੇ ਮੰਗੂ, ਓਏ ਕਮਲ ਤੇ ਮੰਗੂ, ਬੱਲੇ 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 ਬੱਲੇ।
ਬਹੁਤ ਸੋਹਣਾ ਮੁੰਡਾ ਖੇਡਦਾ
ਬੱਲੇ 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 ਓ ਯਾਰ, ਇੱਕ ਵਾਰੀ ਤਾੜੀ ਮਾਰੋ ਯਾਰ।
ਕੁੰਡਲਾ ਦਾ ਨਹੀਂ, ਉਹ ਪੰਜਾਬੇ ਦਾ।
ਤਾੜੀ ਦੀ ਤਾੜਾ ਮਾਰੋ ਓਏ ਕਬਰ ਵਾਲੇ ਦੇ ਨਾਂ ਦਾ।
ਨਹੀਂ, ਇਹ ਜਲਾਲਾਬਾਦ ਦਾ, ਬਾਹਰ ਦਾ ਪਲੇਅਰ ਪਾਇਆ ਉਹਨਾਂ ਜਿਹੜਾ ਉਹ।
ਇਹ
ਸਿਰਾ ਕਰਾ ਗਿਆ ਓਏ ਕਬਰ ਵਾਲੀਆ ਮੰਗੂ। ਆ ਵਾ ਤੇ ਛੱਕਾ ਤਰਸੇਮ 500।
ਨਹੀਂ, ਆ ਮੁੰਡਾ ਗੋਪਾ ਜਿਹੜਾ ਸਪੈਸ਼ਲ ਮੈਚ ਵਾਸਤੇ ਹੈ।
500 ਦਾ ਛੱਕਾ। ਜੋਤ ਬੈਠਾ ਚੜੀ ਕਿਹੜਾ ਕਹਿੰਦਾ 500 ਦੇ ਦੇ ਗਏ।
ਗੋਪੀ ਆਖਦਾ ਵੀ 200 ਸਾਡਾ 700 700।
700 ਹੋ ਜਾਂਦਾ 700, ਹੋ ਜਾਂਦਾ 700। ਹੁਣ ਮੈਂ ਦੱਸਾਂ ਇਹ ਕਿੰਨਾ ਕੁਛ ਟੱਪ ਗਈ। ਇਹ 4 ਤੇ 2 6 ਪਾਈਪਾਂ, 2 ਪੜਦੇ, ਇੱਕ ਖੰਭਾ, ਇੱਕ ਟਰਾਂਸਫਾਰਮ, 11 ਤਾਰਾਂ, 6 ਬੂਟੇ ਕਿਨੂਆਂ ਦੇ, 4 ਲੈਣਾ ਗਾਂਹ ਦੋ ਫੱਟਾਂ, ਤਿੰਨ ਕਿਆਰੇ, ਨਿਰਾ ਕੁਛ ਹੀ ਟੱਪ ਟੁੱਪ ਗਈ ਓਏ।
ਆ 700 ਵੀ ਟੱਪ ਗਈ ਲੈ ਤਰਸੇਮ ਓਏ।
700 ਵੀ ਟੱਪ ਗਈ ਓਏ, ਕਮਾਲ ਹੀ ਹੋ ਗਈ।
ਲੈ ਵੀ ਆ ਬੱਬੂ ਨੂੰ ਪੁੱਛਦੇ ਹੋ ਗਏ ਕਬਰ ਵਾਲੀਆ। ਬੱਬੂ ਵਿਰਕ ਨੂੰ ਨਾਲ ਲੱਗਵੇ ਪੁੱਛਦੇ ਹੋ ਗਿਆ 500 ਜੋਤ ਦਾ।